ਇਹ ਗੁਆਂਢੀ ਨਾਲ ਚੱਕਰ ਹੋਇਆ ਸੀ ਸਾਡਾ, ਪਹਿਲਾਂ ਮੰਨਦਾ ਨਹੀਂ ਸੀਗਾ ਇਹਨੂੰ। ਕਾਫੀ ਨਿਕਲਦੀ ਆ ਉਹ ਵਾਲੀ, ਤੇ ਉਹ ਤੋਂ ਅੱਗੇ ਫੇਰ ਪਹਾੜ ਨੇ। ਤਾਂ ਬੜੀ ਤੇਜ਼ ਆ, ਫਟਾਫਟ ਆ ਗਈ। ਇਹ ਆਪਾਂ ਆਏ ਪਹਿਲਾਂ ਆਹ ਦੁਕਾਨ ਤੇ ਆਇਆਂਗੇ,
ਮੈਂ ਗੁੰਮ ਗਈ ਸੀ।
ਗੁੰਮ ਗਈ ਸੀ। ਅੰਦਰ ਆਇਆ ਪੁੱਤ। ਹਾਂ ਸੈ ਇੱਥੇ ਖੜ ਕੀ ਕਰਦਾ?
ਸੇ।
ਖਾਣ ਲੱਗਿਆ ਪਿਆ ਟੌਫੀਆਂ। ਆਹ ਮਿੱਟੀ ਕਿਵੇਂ ਖਿੰਡਾਈ ਯਾਰ ਤੁਸੀਂ?
We got uh, everything custom things.
ਹੈਂ? Disgusting thing?
Yeah.
Okay, ਕੀ ਕਰਨਾ ਡਿਸਗਸਟਿੰਗ ਥਿੰਗ ਦਾ?
Custom.
ਕਸਤੇ ਕਰਦੀ। ਅੱਛਾ, ਆਹ ਦੇਖ ਕਿਤੇ ਚਿੱਟੀ ਮਿੱਟੀ ਲੈ ਉੱਪਰ। ਕਹਿੰਦਾ ਡਿਸਗਸਟਿੰਗ ਥਿੰਗ ਨੂੰ ਥੱਲੇ ਸਿੱਟ ਦੋ। ਮਿਰਚਾਂ ਮੁਰਚਾਂ ਲਾਈ ਹੋਈਆਂ ਸੀ ਅਸੀਂ ਇੱਥੇ। ਆਹ ਮਿਰਚੀ ਨੇ ਸਾਰੀਆਂ, ਪਾਪਰਿਕਾ ਮਿਰਚਾਂ। ਹਾਂ ਪੁੱਤ।
The custom thing we don't.
ਆਉਣ ਆਹ ਸਾਡੀ ਕਰੇਲੇ ਦੀ ਬੇਲ ਆ, ਇਹਨੂੰ ਹਲੇ ਕੁਛ ਲੱਗਿਆ ਨਹੀਂ ਹੈਗਾ, ਵਿਚਾਰੀ ਅੱਧ ਵਿੱਚ ਦੀ ਕਦੇ ਮੱਚ ਜਾਂਦੀ ਆ, ਕਦੇ ਉਗ ਜਾਂਦੀ ਆ। ਬਾਕੀ ਸਾਡੇ ਥੱਲੇ ਲੱਗਿਆ ਸਾਰਾ ਅਹ ਟਮਾਟਰ ਲੱਗੇ ਹੋਏ ਆ ਆਹ ਵਾਲੇ ਜਿਹੜੇ ਆ ਨੇ ਟਮਾਟਰ ਨੇ। ਬਾਥੂ ਦਾ ਬੂਟਾ। ਹਾਂ ਹਾਂ ਹੈਗਾ ਆਲੂ। ਸੋ ਮੈਂ ਤੁਹਾਨੂੰ ਸ਼ਾਮ ਦਾ ਸੱਤ ਸਵਾ ਸੱਤ ਹੋ ਗਏ, ਸ਼ਾਮ ਦਾ ਵਿਊ ਦਿਖਾ ਦਿੰਦੇ ਆਪਣੇ ਘਰ ਤੋਂ ਕਿਸੇ ਤਰ੍ਹਾਂ ਦੀਂਦਾ ਗਾ। ਵਿੰਟਰ ਦੇ ਵਿੱਚ ਤਾਂ ਕਾਫੀ ਦੇਖਿਆ ਸਨੋ ਪਈ ਹੁੰਦੀ ਆ, ਇਹ ਸਮਰ ਦਾ ਵਿਊ ਆ ਇਹ ਆਪਣੇ ਘਰ ਤੋਂ। ਪਹਿਲਾਂ ਇੱਥੇ ਸਾਹਮਣੇ ਇੱਕ ਵੱਡਾ ਸਾਰਾ ਦਰਖਤ ਹੁੰਦਾ ਸੀ, ਉਹ ਇਹਨਾਂ ਗੁਆਂਢੀਆਂ ਨੇ ਕੱਟਤਾ ਤੇ ਆਹ ਝੰਡਾ ਲਾਇਆ ਹੁੰਦਾ ਇੱਕ। ਇਹਦੀ ਬੜੀ ਇੰਟਰਸਟਿੰਗ ਸਟੋਰੀ ਆ, ਜਿਹੜੀ ਬਾੜ ਜੀ ਲੱਗੀ ਆ ਸਾਹਮਣੇ ਆਹ ਛੋਟੀ ਛੋਟੀ ਜਿਹੜੀ ਆਹ ਵਾਲੀ ਆ, ਆਹ ਵਾਲੀ, ਇਹ ਗੁਆਂਢੀ ਨਾਲ ਚੱਕਰ ਹੋਇਆ ਸੀ ਸਾਡਾ। ਪਹਿਲਾਂ ਮੰਨਦਾ ਨਹੀਂ ਸੀਗਾ ਇਹਨੂੰ, ਕਾਫੀ ਕੁਛ ਫੇਰ ਕਰਨਾ ਪਿਆ ਸਾਨੂੰ, ਪੇਪਰ ਪੂਪਰ ਲਿਆਉਣੇ ਪਏ, ਕਹਿੰਦਾ ਆਹ ਲਿਆਓ, ਬਾਹ ਲਿਆਓ। ਪਹਿਲਾਂ ਅਸੀਂ ਉਰਲੇ ਪਾਸੇ ਲਾ ਦਿੱਤੀ, ਉਹ ਛੋਟੇ ਛੋਟੇ ਜਿਹੇ ਟੋਏ ਦੀਂਦੇ ਹੋਣਗੇ ਆਹ ਵਾਲੇ ਜਿਹੜੇ ਆਹ ਟੋਏ ਦੀਂਦੇ ਆ, ਇਹ ਪਹਿਲਾਂ ਅਸੀਂ ਬਾੜ ਇੱਥੇ ਲਾਤੀ ਸੀ। ਤੇ ਬਾਅਦ ਚ ਸਾਡੇ ਹੀ ਗੁਆਂਢੀ ਇੱਧਰਲਾ ਦੂਜਾ ਕਹਿੰਦਾ ਖੱਬੇ ਹੱਥ ਵਾਲਾ, ਆਹ ਵਾਲਾ ਇੱਧਰਲਾ ਕਹਿੰਦਾ ਵੀ ਤੁਸੀਂ ਗਲਤ ਲਾਤੀ, ਕਹਿੰਦਾ ਵੀ ਚੈੱਕ ਕਰੋ। ਫਿਰ ਅਸੀਂ ਚੈੱਕ ਚੁੱਕ ਕੀਤਾ ਸਾਰਾ ਕੁਛ। ਉਹ ਫਿਰਦਾ ਗੁਆਂਢੀ ਵੀ ਸਾਡਾ, ਆਹ ਫਿਰਦਾ ਉਹ। ਤੇ ਫਿਰ ਲਿਆ ਕੇ ਪੇਪਰ ਪੂਪਰ ਸਾਰਾ ਕਾਗਜ਼ੀ ਕਾਰਵਾਈ ਲਿਆ ਕੇ ਫਿਰ ਇਹਨੂੰ ਦਿਖਾਇਆ, ਫੇਰ ਮੰਨਿਆ। ਉੱਦਾਂ ਮੰਨਦਾ ਨਹੀਂ ਸੀਗਾ, ਬੜਾ ਢੀਠ ਨਿਕਲਿਆ ਗੁਆਂਢੀ ਇਹ। ਤੇ ਹੁਣ ਆਪਾਂ ਫੁੱਲ ਬੂਟੇ ਲਾਤੇ ਲਿਆ ਕੇ, ਬਾੜ ਜੀ ਲਾ ਲਾਤੀ ਤੇ ਆਹ ਟਰੈਂਪੋਲੀਨ ਆ, ਆਹ ਝੂਲਾ ਜਵਾਕਾਂ ਦਾ। ਇਹ ਬਾਕੀ ਵਿਊ ਦਿਖਾਉਣਾ ਸੀ ਮੈਂ, ਮੇਨ ਤਾਂ ਵਿਊ ਸੀ, ਮੈਂ ਵਿਊ ਦਿਖਾਵਾਂ, ਸ਼ਾਮ ਦਾ ਵਿਊ ਆ। ਧੁੱਪ ਨਿਕਲੀ ਹੋਈ ਆ, ਬਹੁਤ ਸੋਹਣਾ ਗਾ। ਇੱਧਰ ਵੱਡੇ ਵੱਡੇ ਦਰਖਤ ਆ ਗਏ। ਇਹ ਨਾਲ ਦੀ ਉਹ ਪਾਣੀ ਨਿਕਲਦਾ ਥੱਲੋਂ ਦੀ, ਜਿਹੜਾ ਉੱਪਰ ਪਹਾੜਾਂ ਤੋਂ ਆਉਂਦਾ, ਉਹਦੀ ਆਵਾਜ਼ ਬਹੁਤ ਆਉਂਦੀ ਆ, ਸ਼ਾਇਦ ਵੀਡੀਓ ਵਿੱਚ ਆ ਰਹੀ ਹੋਵੇ। ਤੇ ਉਹ ਸਾਹਮਣੇ ਜਾਂਦਾ ਨਦੀ ਕਹਿ ਸਕਦੇ ਹਾਂ ਆਪਾਂ, ਇੱਕ ਨਦੀ ਨਿਕਲਦੀ ਆ ਉਹ ਵਾਲੀ, ਤੇ ਉਹ ਤੋਂ ਅੱਗੇ ਫੇਰ ਪਹਾੜ ਨੇ, ਬੜੇ ਸੋਹਣੇ ਦਿਸਦੇ ਆ ਇੱਥੋਂ। ਸਵੇਰੇ ਸਵੇਰੇ ਬਹੁਤ ਸੋਹਣੇ ਲੱਗਦੇ ਹੈਗੇ। ਬੰਦ ਤੇ ਬਣਾਉਣਾ ਇਹਨੂੰ ਬੂਟ ਤੇ ਚੜਾਉਣ ਲੱਗਿਆ ਪਿਆ ਹੰਸ ਕੇ ਦਸਤਾਨਾ।
ਨਹੀਂ। ਬਾਈ।
ਹਾਂ ਪੁੱਤ, ਬਰਗਰ ਲੈਣੇ ਨੇ, ਫੇਰ ਉਹ ਤੋਂ ਬਾਅਦ ਕੀ ਕਰਨਾ?
ਉਹ ਤੋਂ ਬਾਅਦ ਇਹਦੇ ਧਰੂਸੇ ਲੈਣੇ, ਧਰੂਸੇ ਕਿੱਥੇ ਮਿਲਣੇ ਆ?
ਚੱਲ ਜਾ ਕੇ ਦੇਖਦੇ ਹਾਂ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਆ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਸਾਡਾ ਹੈਗਾ ਘੁੰਮਣ ਫਿਰਨ ਦਾ। ਅਸੀਂ ਉਦਾਂ ਹੀ ਚੱਲੇ ਆਂਗੇ, ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ। ਬਲਵੀਰ ਕਹਿੰਦੀ ਆਪਾਂ ਜਾਣਾ, ਗੇੜਾ ਕੱਢਣਾਗਾ। ਤੇ ਗੁਰਮਨ ਨੂੰ ਛੁੱਟੀ ਕਰਾ ਲਈ, ਗੁਰਲੀਨ ਵੀ, ਗੁਰਲੀਨ ਨੂੰ ਛੁੱਟੀ ਹੀ ਨਹੀਂ ਹੈ ਸਕੂਲ ਚੋਂ। ਚਲੋ ਆਪਾਂ ਚੱਲਦੇ ਹਾਂ, ਦੇਖਦੇ ਹਾਂ ਫਿਰ ਸ਼ਾਪਿੰਗ ਕਰਨੀ ਥੋੜੀ ਜੀ, ਤੇ ਨਾਲ ਨਾਲ ਤੁਹਾਨੂੰ ਦਿਖਾ ਦਾਂਗੇ ਕੀ ਕੁਛ ਲੈਣੇ ਆਗੇ। ਕੱਪੜੇ ਲੈਣੇ ਆਗੇ, ਗੁਰਮਨ ਦੇ ਲੈਣੇ ਕੱਪੜੇ ਥੋੜੇ ਜਿਹੇ, ਤੇ ਜੇ ਆਪਾਂ ਨੂੰ ਕੋਈ ਵਧੀਆ ਚੀਜ਼ ਲੱਗੀ ਆਪਾਂ ਵੀ ਲੈ ਲਾਂਗੇ। ਚੱਲੀਏ ਫਿਰ ਜੀ ਬਾਕੋ, ਬੋਲੋ ਤਾਂ ਸਹੀ, ਵਾਹਿਗੁਰੂ ਜੀ ਕਾ ਖਾਲਸਾ,
ਨਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਮਨ ਤਾਂ ਲੱਗਿਆ ਪਿਆ ਖੇਡਣ,
ਲਤਾਈ।
ਸ਼ੀਲੇ ਦਾ ਹੀ ਨਹੀਂ ਕਰਨਾ ਮੈਨੂੰ ਤਾਂ।
ਕਿ
ਆਹੋ
ਸਰੂਸਾ ਤੇ ਤੂੰ ਸਪਾਰ ਚੋਂ ਵੀ ਮਿਲ ਜੂ ਇਹਦਾ।
ਧਰੂਸ ਪਹਿਲਾਂ ਇੱਥੇ ਜਾਈਏ
ਸਪਾਰ ਚੋਂ ਦੇਖ ਲੈਂਦੇ, ਸਰੂਸਾ ਛੋਟੇ ਬੱਚਿਆਂ ਦਾ ਸ਼ਾਇਦ ਮਿਲ ਜਾਏ, ਹਨਾ?
ਜਾਂ ਜਾਂ ਇਹ ਕਰੇ ਤੈਨੂੰ ਇੱਥੇ ਲਾ ਜਾਂਦੇ ਆ ਅਸੀਂ, ਤੂੰ ਦੇਖ ਲੈ, ਮੈਂ ਇਹਨਾਂ ਨੂੰ ਬਰਗਰ ਲਿਆ ਦਿੰਦਾ ਉੱਥੋਂ ਫਟਾਫਟ ਵਿੱਚ ਬਿਠਾ ਕੇ, ਨਾ ਟਾਈਮ ਬਾਜੂ ਆਪਣਾ।
ਹੂੰ। ਅੱਛਾ। ਹੂੰ।
Ja, jag går in i Burger King.
ਉਹ ਤਾਂ ਅੰਦਰ ਜਾਣ ਦਾ ਟਾਈਮ ਨਹੀਂ ਅੱਜ ਆਪਣੇ ਕੋਲੇ, ਮੈਂ ਜੌਬ ਤੇ ਜਾਣਾ ਫਿਰ।
Ja, men jeg vet på i Burger King spiser der. Kan vi spørre om secret menu Burger King?
ਉਹ ਕਿਹੜਾ ਹੁੰਦਾ secret menu?
Secret menu Burger King var. Because the menu
ਹੂੰ ਤਾਂ ਬੜੀ ਤੇਜ਼ ਆ, ਫਟਾਫਟ ਆ ਗਈ। ਬਈ ਆਪਾਂ ਆਏ ਪਹਿਲਾਂ ਆਹ ਦੁਕਾਨ ਤੇ ਆਇਆਂਗੇ,
ਯਾਰ ਮੈਂ ਗੁੰਮ ਗਈ ਸੀ।
ਗੁੰਮ ਗਈ ਸੀ ਆ ਸੀ।
ਬਾਬਾ
ਹਾਂਜੀ ਪੁੱਤ, ਚਾਬੀ ਆ ਹੋਏ ਲੋਕ ਲਾ ਦਾ
ਬਾਬਾ ਯੇ ਯੇ ਲੋ ਯੇ ਯੇ ਯੇ।
ਤੂੰ ਕਰਤਾ? ਅੱਛਾ ਲੈ, ਬੜਾ ਤੇਜ਼ ਆ, ਕਹਿੰਦਾ ਲੋਕ ਲਾਤਾ ਮੈਂ।
Kan vi sjekke?
ਇੱਥੇ ਦੇਖਦੇ ਆ ਕੱਪੜੇ ਕੁੱਪੜੇ ਮਿਲ ਜਾਣਗੇ ਜਵਾਕਾਂ ਦੇ। ਇਹਦੇ ਲੈਣੇ ਆ ਗੁਰਮਨ ਦੇ ਥੋੜੇ ਜਿਹੇ।
ਮੈਨੂੰ ਵੀ।
ਤੈਂ ਵੀ ਲੈਣੇ ਆ?
ਹਾਂ।
ਅੱਛਾ, ਬਲਵੀਰ ਨੇ ਵੀ ਲੈਣੇ ਆ, ਗੁਰਮਨ ਨੇ ਵੀ ਲੈਣੇ ਆ।
ਮੰਮੀ, Mina kläder mitt små. Mina kläder mitt små. Jag kanske blir väldigt sånn.
ਅੱਛਾ ਆਹਾਂ, Welcome to Spar shop.
Jag kommer det blir sånn. Så
ਗਰਮੀ ਤਾਂ ਨਹੀਂ ਲੱਗਦੀ ਸਾਨੂੰ? ਹਵਾ ਨਹੀਂ ਆਉਂਦੀ? ਹੱਦ ਹੋ ਗਈ।
ਮੈਨੂੰ ਤਾਂ
ਹੁਣ ਆਉਂਦੀ ਆ?
ਮੈਨੂੰ ਤਾਂ ਠੰਡ ਲੱਗਦੀ ਆ ਪੁੱਤ।
ਹੈ ਪੁੱਤ? ਹੋਰ ਕੀ ਹਵਾ ਚੱਲਦੀ ਤਾਂ ਹੈਗਾ ਏਸੀ ਪੂਰਾ ਫੁੱਲ ਸਪੀਡਾਂ ਤੇ। ਤੇ ਬਲਵੀਰ ਨੂੰ ਆਪਾਂ ਲਾਤਾ ਆ ਸੈਂਟਰ ਦੇ ਵਿੱਚ, ਇਹ ਥੋੜਾ ਜਿਹਾ ਵੱਡਾ ਸੈਂਟਰ ਆ। ਕਹਿੰਦੀ ਮੈਂ ਇੱਥੇ ਦੇਖ ਲਾਂ ਕੁਛ, ਤੇ ਅਸੀਂ ਚੱਲੇ ਹੁਣ ਖੇਡਾਂ ਵਾਲੀ ਦੁਕਾਨ ਤੇ, ਬੱਚਿਆਂ ਦੇ ਖਿਡੌਣੇ ਵਾਲੀ ਦੁਕਾਨ ਤੇ। ਬਹੁਤ ਵੱਡੀ ਦੁਕਾਨ ਹੈਗੀ ਤੇ ਆਪਾਂ ਦਿਖਾਉਣਾ ਤੁਹਾਨੂੰ ਵੀ ਆ ਕੇ ਕੀ ਕੀ ਖੇਡਾਂ ਨੇ ਜਵਾਕਾਂ ਦੀਆਂ। ਇਹ ਸੈਂਟਰ ਹੈਗਾ ਬੁਸਕੇਰੁੱਦਾ ਸੈਂਟਰ ਹੈ, ਇਹ ਕਾਫੀ ਵੱਡਾ ਸੈਂਟਰ ਹੈਗਾ।
Bumblebee!
ਹੈ
Bumblebee! Bumblebee!
Wheel ਬੰਬਲ ਵੀ। ਅੱਛਾ,
ਹਾਂ ਮਮਾ, ਕ੍ਰੈਡਿਟ ਕਾਰਡ।
ਹੋਣਾ ਮੰਮਾ ਕੋਲੇ ਉਹਦਾ ਕਾਰਡ।
ਹਾਂ ਦਾ ਹੋ
ਹਾਂਜੀ,
Jeg vil ta den halve.
ਅੱਛਾ। ਆਹ ਦੁਕਾਨ ਆਈ ਬੱਚਿਆਂ ਦੀ ਖੇਡਾਂ ਵਾਲੀ, ਜਿਹਤੇ ਲਿਖਿਆ ਐਕਸਟਰਾ Extra ਲੇਕਰ।
Gypsy.
ਚੱਲਦੇ ਆਪਾਂ ਅੰਦਰ ਤੇ ਦੇਖਦੇ ਆਂ ਇੱਥੇ ਜਵਾਕਾਂ ਕਿਹੜੇ ਕਿਹੜੇ ਖੇਡਾਂ ਨੇ ਆ। ਗੁਰਲੀਨ ਚੱਲੀ ਆ ਮੂਹਰੇ। ਤੇ ਕਿੱਡੀ ਵੱਡੀ ਦੁਕਾਨ ਆ ਇੱਥੇ, ਭਾਂਤ ਭਾਂਤ ਦੇ ਖਿਡੌਣੇ ਪਏ। ਹਾਂ, ਤੂੰ ਲੈ ਤਾਂ ਲਿਆ ਹੁਣ। ਗੁਰਮਨ ਨੇ ਰਿਮੋਟ ਲੈ ਲਿਆ। ਰਿਮੋਟ ਨਹੀਂ ਕੀ ਹੁੰਦਾ, ਰੋਬੋਟ, ਰੋਬੋਟ ਲੈਣਾ ਕਹਿੰਦਾ ਮੈਂ।
Papa!
ਹੁਣ ਆ ਗੁਰਲੀਨ ਪਤਾ ਨੀ ਕੀ ਚੱਕਣ ਲੱਗੀ ਇੱਥੇ।
Papa, Papa, no, no.
ਹਾਂ ਪੁੱਤ, ਨਹੀਂ ਹੁਣ ਪੁੱਤ ਲੋਭ ਨਹੀਂ ਹੈਗਾ, ਬਿਠਾਲੇ ਕਰਨਾ ਹੁੰਦਾ ਪਹਿਲਾਂ, ਫੇਰ ਖੋਲੀ ਦਾ ਹੁੰਦਾ।
ਨਹੀਂ, no, Papa, Spider-Man, come, got a claw.
ਹਾਂ ਅੱਛਾ, ਤੂੰ ਕੀ ਲੈਣਾ ਗੁਰਲੀਨ?
I have that. Mm. Papa, Papa, get a
ਇੱਕ ਲੈਣਾ ਪੁੱਤ। ਹੂੰ ਹੂੰ ਇਹ ਕੀ ਕਰਦਾ?
<laughs>
ਤੁਸੀਂ ਬੈਟਰੀ ਨਾ ਖਤਮ ਕਰਦੀ ਵਿਚਾਰੇ ਦੀ। ਹਾਂ, ਇਧਰ ਸਾਈਕਲ ਵਗੈਰਾ ਵੀ ਪਏ ਹੈਗੇ।
Wait, I'm in the stop. Next stop.
ਹੂੰ ਟੈਂ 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 ਟੈਂ।
Stop.
ਹੋ ਗਈ, ਹੋ ਗਈ, ਹੋ ਗਈ, ਹੋ ਗਈ। ਆਹ ਮੌਨਸਟਰ ਟਰੱਕ ਪਏ ਓਏ, ਮੌਨਸਟਰ ਟਰੱਕ। ਹੂੰ
You're fun.
ਡਿੱਗ ਗਿਆ ਜੀ? ਨਹੀਂ, ਬਚ ਗਿਆ।
Mario!
Mario
Mario! Baba Mario stor liten.
ਯਾ
Mamma, gå da.
ਕਿੱਥੇ?
Da.
ਦਾਰ।
Look, a plane about to Den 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 police monster truck.
ਇਹ ਕੀ ਹੈਗਾ? ਅੱਛਾ,
Come on, you will come to me.
ਨਹੀਂ, ਇਹ ਨਹੀਂ ਲੈਣਾ ਕਿ ਆਪਾਂ ਆਪਾਂ ਲੈ ਲਿਆ ਤੇ ਰੋਬੋਟ ਲੈ ਲਿਆ। ਇੱਕ ਚੀਜ਼ ਮਿਲਣੀ ਆ।
ਪਰ ਇੱਕ
ਹਾਂ ਹਾਂ, ਇੱਕ ਚੀਜ਼ ਮਿਲਣੀ ਆ।
Ah, they can't even, they can't even move.
ਕੌਣ? ਟੰ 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 ਟੰ।
Eh, eh.
ਗੌਰਵ ਨੇ ਇਹਨਾਂ ਨੂੰ ਬੜਾ ਦੇਖਦਾ, ਟਰੱਕਾਂ ਟਰੱਕਾਂ ਆਇਆਂ ਨੂੰ। ਕੀ ਆ? ਟੈਂਕ ਆ ਗਿਆ, ਟੈਂਕ।
Hey! Yes.
ਹੂੰ ਹੂੰ
Nei! Huggy Wuggy, Baba!
ਹੂੰ ਹੂੰ ਹੱਗੀ ਬੱਗੀ।
Yeah, den er moskebi.
ਹੂੰ ਹੂੰ
Yeah, look at Huggy.
ਹੂੰ ਕਿੱਥੇ?
Poppy! Poppy! Poppy, Poppy! Poppy, Huggy long legs. Mommy long legs. Poppy playtime. And Huggy Wuggy. Snu deg! Snu deg.
ਚਲੋ, ਛੇ ਸੌ ਕਰੋਨੇ ਦੀ ਆ। ਥੱਲੇ ਪਈ ਆ ਗੱਡੀ ਜੀ। ਆਹ ਪੰਜ ਸੌ ਦੀ ਇਹ ਗੁਰਮਨ ਖੇਡਦਾ।
Driven.
ਹਾਂ ਹਾਂ, ਆਹ ਟਰੈਕਟਰ ਨੇ ਜਵਾਕਾਂ ਦੇ ਖੇਡਣ ਵਾਲੇ। ਜਿਵੇਂ ਆਹ ਟਰੈਕਟਰ ਜਿਹੜਾ ਇਹ ਲਾਇਆ ਇਹਨਾਂ ਨੇ ਬਾਰਾਂ ਸੌ ਤੇਰਾਂ ਸੌ ਕਰੋਨੇ ਦਾ ਆਹ ਲੱਗਿਆ ਰੇਟ।
I will drive down. I will drive down.
ਆਹ ਵੀ ਬਾਰਾਂ ਸੌ ਕਰੋਨੇ ਦਾ।
I will drive down.
Drive then ਨਹੀਂ, ਉਹਨਾਂ ਨੇ ਡਰਾਈਵ ਤੇ ਨਹੀਂ ਲਾਇਆ ਪੁੱਤ ਇਹ। ਯਾ ਇਹ ਤਾਂ ਦੇਖ ਲਿਆ ਪੁੱਤ ਆਪਾਂ।
Mm. Nei, pappa.
ਆਹ ਦੇਖ ਲਾ, ਦੀਰ ਦੀਰ ਦੇਖ ਲੈ।
Pappa. Nei.
ਓਏ ਓ, ਦੰਦੀ ਵੱਢੂਗਾ।
Ah. Ja.
ਯੋ, ਓਏ ਓਏ, ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ।
Ah, no. Yeah.